ਇਸ ਟਾਈਮ ਬਠਿੰਡਾ ਦੇ ਥਾਣਾ ਸਿਵਲ ਲਾਈਨ 'ਚ ਮੌਜੂਦ ਹੈ, ਜਿੱਥੇ ਇੱਕ ਲੇਡੀਜ਼ ਵੱਲੋਂ ਜਿਹੜੇ ਕੁੱਟਮਾਰ ਦੇ ਪੁਲਿਸ ਦੇ ਜਿਹੜੇ ਸਵਾਲ ਉਠਾਏ ਗਏ ਨੇ। ਸਾਡੇ ਨਾਲ ਉਹ ਲੇਡੀਜ਼ ਮੌਜੂਦ ਹੈ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ ਹੈ?
ਮੇਰਾ ਨਾਮ ਗਗਨਦੀਪ ਹੈ।
ਕੀ ਗੱਲਬਾਤ ਹੋਈ ਹੈ ਜਿਹੜੇ ਪੁਲਿਸ ਤੁਸੀਂ ਕਿਹਾ ਵੀ ਪੁਲਿਸ ਨੇ ਕੁੱਟਮਾਰ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਉਹਨਾਂ ਨੇ ਮੇਰੇ ਨਾਲ ਜ਼ਬਰਦਸਤੀ ਨਾਲ ਕੁੱਟਮਾਰ ਕੀਤੀ ਹੈ ਜੀ। ਮੇਰੀਆਂ ਚੂੜੀਆਂ ਚਾੜੀਆਂ ਸਭ ਭੰਨਤੀਆਂ ਜੀ ਕੱਲ।
ਨਹੀਂ, ਕੀ ਕਾਰਨ ਕੀ ਹੈ ਇਹਦਾ?
ਕਾਰਨ ਹੈ ਨਾ, ਉਹ ਕਹਿੰਦੇ ਸਾਡੇ ਘਰ ਚੋਰੀ ਹੋਈ ਹੈ, ਉਹ ਚੋਰੀ ਤੂੰ ਕਰਵਾਈ ਹੈ, ਕਿਉਂਕਿ ਮੇਰਾ ਵਿੱਚ ਕੋਈ ਰੋਲ ਨਹੀਂ। ਮੈਂ ਉਹਨਾਂ ਦੇ ਘਰੇ ਕੰਮ ਵਾਲੀਆਂ ਲੈ ਕੇ ਆਈ ਸੀ ਜੀ। ਮੈਂ ਉਹਨਾਂ ਨੂੰ ਜਾਣਦੀ ਸੀ, ਮੈਂ ਉਹਨਾਂ ਦੇ ਹਵਾਲੇ ਕਰ ਗਈ ਸੀਗੀ। ਮੈਨੂੰ ਹਾਰਟ ਦੀ ਪ੍ਰੋਬਲਮ ਹੈ ਸਰ, ਮੇਰੇ ਤੋਂ ਕੰਮ ਨਹੀਂ ਹੋ ਰਿਹਾ ਸੀਗਾ, ਸਾਹ ਵੀ ਚੜਦਾ ਮੈਨੂੰ। ਤੇ ਇਸ ਕਰਕੇ ਉਹ ਮੈਨੂੰ ਕਹਿਣ ਲੱਗੇ, ਕਹਿੰਦੇ ਵੀ ਤੁਸੀਂ, ਕਹਿੰਦੇ ਮੈਨੂੰ ਸਾਨੂੰ ਕੰਮ ਵਾਲੀ ਲਿਆ ਦੀ। ਮੈਂ ਦੋ ਲੇਡੀਜ਼ ਤੁਰੀਆਂ ਜਾਂਦੀਆਂ ਸੀ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਹਿੰਦਾ, ਉਹਨਾਂ ਨੇ ਖੁਦ ਮੈਨੂੰ ਕਿਹਾ, ਕਹਿੰਦੇ ਸਾਨੂੰ ਕੰਮ ਦਵਾ ਦੇ। ਮੈਂ ਉਹਨਾਂ ਦੇ ਘਰੇ ਲਿਆਈ, ਉਹਨਾਂ ਨੂੰ ਕਿਹਾ, ਮੈਂ ਕਹਿੰਦੀ ਆ ਤੁਸੀਂ ਤੁਹਾਡੇ ਹਵਾਲੇ ਆ, ਤੁਸੀਂ ਜਾਣੋ ਤੁਹਾਡਾ ਕੰਮ ਜਾਣੇ, ਮੈਂ ਨੀ ਇਹਨਾਂ ਨੂੰ ਜਾਣਦੀ। ਉਹਨਾਂ ਨੇ ਉਹਨਾਂ ਨੂੰ ਕੰਮ, ਅਗਲੇ ਦਿਨ ਉਹਨਾਂ ਦੇ ਸਵੇਰੇ ਮੈਂ ਕੰਮ ਤੇ 10 ਵਜੇ ਉਹਨਾਂ ਦੇ ਕੰਮ ਤੇ ਆਈ, ਉਹਨਾਂ ਨੂੰ 10 ਵਜੇ 11 ਵਜੇ ਉਹਨਾਂ ਨੇ ਮੈਨੂੰ ਪੁਲਿਸ ਨੂੰ ਬੁਲਾ ਲਿਆ, ਮੈਨੂੰ ਉੱਥੋਂ ਹੀ ਚੁਕਵਾਤਾ। ਕਹਿੰਦੇ ਅੱਗੇ ਉਹ ਲੇਡੀਜ਼ ਤੂੰ ਲੈ ਕੇ ਆਈ ਸੀ, ਉਹ ਲੇਡੀਜ਼ ਸਾਡੇ ਘਰ ਚ। ਜਦੋਂ ਇੰਨਾ 20 ਤੋਲੇ ਉਹ ਸੋਨਾ ਕਹਿ ਰਹੇ ਨੇ, 20 ਲੱਖ ਰੁਪਇਆ ਕਹਿ ਰਹੇ ਨੇ, ਇੰਨਾ ਮੈਂ ਜੇ ਮੈਂ ਹੁੰਦਾ ਜੀ ਮੇਰੇ ਕੋਲੇ, ਮੈਂ ਹੁਣ ਨੂੰ ਸਵੇਰੇ ਮੈਂ ਕੰਮ ਤੇ ਕਿਉਂ ਹੁੰਦੀ?
ਅੱਛਾ, ਤੁਸੀਂ ਉਹ ਲੇਡੀਜ਼ ਨੂੰ ਜਾਣਦੇ ਸੀ?
ਨਹੀਂ ਜੀ ਸਰ, ਮੈਂ ਉਹਨੂੰ ਜਾਣਦੀ ਨਹੀਂ, ਮੈਂ ਉਹਨੂੰ ਜਾਣਦੀ। ਜੇ ਮੈਂ ਉਹਨੂੰ ਜਾਣਦੀ ਹੁੰਦੀ ਨਾ, ਤਾਂ ਮੈਂ ਆਪਣੇ ਸਿਰ ਐਡਾ ਵੱਡਾ ਉਹ ਕਿਉਂ ਪਾਉਂਦੀ?
ਪੁਲਿਸ ਨੇ ਜਿਨ੍ਹਾਂ ਨੇ ਚੋਰੀ ਹੋਈ ਹੈ, ਉਹਨਾਂ ਨੇ ਤੁਹਾਡੇ ਤੇ ਇਲਜ਼ਾਮ ਲਾਏ, ਤੁਹਾਡੇ ਖਿਲਾਫ ਜਿਹੜੀ ਦਰਖਾਸਤ ਲਿਖਾਈ ਹੈ, ਫਿਰ ਪੁਲਿਸ ਨੇ ਤੁਹਾਨੂੰ ਅਰੈਸਟ ਕੀਤਾ ਹੈ?
ਹਾਂਜੀ, ਕੋਠੀ ਚੋਂ ਹੀ ਅਰੈਸਟ ਕਰਕੇ ਲਿਆਏ ਨੇ।
ਹਾਂਜੀ, ਪੁਲਿਸ ਵੱਲੋਂ ਤੁਹਾਡੇ ਕੋਈ ਕੁੱਟਮਾਰ ਵੀ ਕੀਤੀ?
ਪੁਲਿਸ ਨੇ ਮੇਰੇ ਨਾਲ ਹਾਥਾਪਾਈ ਵੀ ਕੀਤੀ ਹੈ, ਕੁੱਟਮਾਰ ਵੀ ਕੀਤੀ ਹੈ ਜੀ। ਗਲਤ ਵੀ ਬੋਲੇ, ਮੈਨੂੰ ਦੋ ਤਿੰਨ ਗਾਲਾਂ ਵੀ ਕੱਢੀਆਂ। ਫਿਰ ਮੈਂ ਉਹਨੇ ਇਹ ਗੱਲ ਕਿ ਮੈਂ ਕਿਹਾ ਮੈਨੂੰ ਗਾਲ ਨਾ ਕੱਢ, ਮੇਰਾ ਜਦੋਂ ਕੋਈ ਕਸੂਰ ਨਹੀਂ, ਮੈਨੂੰ ਕਸੂਰ ਹੋਗਾ ਮੈਂ ਜੀ ਮੈਂ ਮੈਨੂੰ ਇੱਥੇ ਲੰਮੀ ਪਾ ਲਈ, ਮੈਂ ਤੈਨੂੰ ਕੁਝ ਨਹੀਂ ਕਹਿੰਦੀ।
ਅੱਛਾ, ਜਦੋਂ ਤੁਹਾਨੂੰ ਅਰੈਸਟ ਕੀਤਾ, ਕੋਈ ਲੇਡੀਜ਼ ਵੀ ਪੁਲਿਸ ਪ੍ਰਸ਼ਾਸਨ?
ਹਾਂਜੀ, ਲੇਡੀਜ਼ ਹੈਗੀ ਸੀਗੀ।
ਹੈਗੀ?
ਹੈਗੀ ਸੀ।
ਲੇਡੀਜ਼ ਨੇ ਕੀਤਾ ਤੁਹਾਨੂੰ ਗ੍ਰਿਫਤਾਰ?
ਨਹੀਂ, ਗ੍ਰਿਫਤਾਰ ਮੈਨੂੰ ਪੁਲਿਸ ਵਾਲੇ ਨੇ ਹੀ ਕੀਤਾ, ਉਹੀ ਮੈਨੂੰ ਲੈ ਕੇ ਆਇਆ ਜੈਂਟਸ ਨੇ।
ਕਿਦੋਂ ਲੈ ਕੇ ਆਏ ਸੀਗੇ?
ਉਹ ਜੀ 10 ਜਾਂ 11 ਵਜੇ ਦਾ ਟਾਈਮ ਸੀ। ਹਾਂਜੀ, 11 ਦਾ ਟਾਈਮ ਸੀ। 10 ਵਜੇ ਮੈਂ ਉਹਨਾਂ ਦੇ ਘਰੇ ਗਈ ਹਾਂ, 11 ਵਜੇ ਘੰਟਾ ਇੱਕ ਘੰਟਾ ਮੈਂ ਉਹਨਾਂ ਦੇ ਘਰੇ ਕੰਮ ਕੁਮ ਕੀਤਾ। ਉਹਨਾਂ ਨੇ ਮੈਨੂੰ ਕੁਝ ਨਹੀਂ ਦੱਸਿਆ ਵੀ ਸਾਡੇ ਘਰੇ ਇਹ ਗੱਲ ਹੋ ਗਈ।
ਤੇ ਫਿਰ ਤੁਹਾਨੂੰ ਛੱਡਿਆ ਕਿਦੋਂ ਪੁਲਿਸ ਨੇ?
ਤੇ ਰਾਤ ਨੂੰ 11 ਵਜੇ ਛੱਡਿਆ ਜੀ। ਉਹ ਸਾਰੇ ਮੁਹੱਲੇ ਵਾਲੇ ਆਏ ਇਕੱਠੇ ਹੋ ਕੇ, ਫਿਰ ਇਹਨਾਂ ਨੇ ਮੈਨੂੰ ਛੱਡਿਆ ਜੀ। ਮੈਨੂੰ ਵੱਡੇ ਥਾਣੇ ਵੀ ਲੈ ਗਏ ਸੀ ਜੀ, ਉੱਥੇ ਕੁੱਟਮਾਰ ਕਰਨ ਵਾਸਤੇ। ਕਹਿੰਦੇ ਸੀ ਇੱਥੇ ਤੈਨੂੰ ਪੁੱਠੀ ਲਮਕਾਵਾਂਗੇ, ਤੂੰ ਮੰਨ। ਮੈਂ ਨਹੀਂ ਮੰਨਿਆ। ਮੈਂ ਕਿਉਂ ਮੰਨਾਂ ਸਰ, ਜਦੋਂ ਮੇਰਾ ਕੋਈ ਗਲਤੀ ਨਹੀਂ ਹੈਗੀ?
ਅੱਛਾ, ਬਠਿੰਡਾ ਦੇ ਐਸਐਸਪੀ ਸਾਹਿਬ ਨੂੰ ਕੀ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਇਹੀ ਅਪੀਲ ਕਰ, ਸਾਨੂੰ ਨਿਆਂ ਮਿਲਣਾ ਚਾਹੀਦਾ ਸਰ। ਉਹਨਾਂ ਨੂੰ ਇਹ ਖੁਦ ਲੱਭਣ, ਇਨਸਾਫ ਮਿਲਣਾ ਚਾਹੀਦਾ। ਉਹਨਾਂ ਨੇ ਖੁਦ ਲੱਭਣ ਜਿਨ੍ਹਾਂ ਨੇ ਚੋਰੀ ਕੀਤੀ ਜਾਂ ਜਿਨ੍ਹਾਂ ਨੇ ਕੋਈ ਕਾਂਡ ਕੀਤਾ, ਉਹਨੂੰ ਖੁਦ ਲੱਭਣ। ਅਸੀਂ ਕਿਉਂ ਲੱਭੀਏ ਉਹਨਾਂ ਨੂੰ? ਮੈਂ ਗਰੀਬ ਹੈਗੀ ਹਾਂ, ਮੇਰੇ ਦੋ ਛੋਟੇ ਛੋਟੇ ਬੱਚੇ, ਮੇਰੇ ਬੱਚੇ ਕੱਲ ਨੂੰ ਮੈਨੂੰ ਕੁਝ ਹੋ ਜਾਂਦਾ, ਮੈਨੂੰ ਹਾਰਟ ਦੀ ਪ੍ਰੋਬਲਮ ਹੈ ਜੀ, ਮੈਂ ਮਰ ਜਾਂਦੀ, ਮੇਰੇ ਬੰਦੇ ਨੂੰ ਵੀ ਉਹ ਹੋਏਗਾ, ਮੇਰੇ ਬੱਚੇ ਰੋਈ ਜਾਂਦੇ ਕੱਲ ਦੇ।
ਜਿਹੜੇ ਪੁਲਿਸ ਅਧਿਕਾਰੀਆਂ ਨੇ ਤੁਹਾਨੂੰ ਕੁੱਟਿਆ ਹੈ, ਤਾਂ ਉਹਨਾਂ ਤੇ ਕੀ ਕਾਰਵਾਈ ਕਰਾਉਣਾ ਚਾਹੁੰਦੇ?
ਉਹਨਾਂ ਤੇ ਕਾਰਵਾਈ ਕਰੋ ਜੀ ਵੀ ਇਹਨੂੰ ਬੇਫਜ਼ੂਲ ਇਹਨੂੰ ਕਿਉਂ ਕੁੱਟਿਆ, ਜਦੋਂ ਇਹਦੇ ਕੋਲੋਂ ਕੁਝ ਬਰਾਮਦ ਹੀ ਨਹੀਂ ਹੋਇਆ। ਮੇਰੇ ਕੋਲ ਜਦੋਂ ਮੇਰੀ ਪ੍ਰੂਫ ਹੀ ਨਹੀਂ ਕੋਈ, ਫਿਰ ਬਿਨਾਂ ਪ੍ਰੂਫ ਤੋਂ ਮੈਨੂੰ ਹੱਥ ਕਿਵੇਂ ਲਾਇਆ? ਹੱਥ ਚੱਕਣ ਦਾ ਤਾਂ ਮਤਲਬ ਹੀ ਨਹੀਂ ਜੀ ਮੇਰਾ ਬਿਨਾਂ ਫਾਲਤੂ ਤੋਂ। ਆਹਾ ਮੇਰੇ ਨਕਲੀ ਹੈ ਜੀ। ਉਹ ਇੱਕ ਲੇਡੀਜ਼ ਪੁਲਿਸ ਕਹਿੰਦੀ ਆ ਤੇਰੇ ਗੋਲਡ ਦੇ ਪਾਏ ਹੋਏ ਹੈਗੇ, ਇਹ ਗੋਲਡ ਦੇ ਨੇ ਜੀ।
ਅੱਛਾ, ਸਾਰੇ ਮਹੱਲਾ ਨਿਵਾਸੀ ਤੁਹਾਡੇ ਨਾਲ ਹੈ?
ਹਾਂਜੀ, ਸਾਰੇ ਮੇਰੇ ਨਾਲ, ਕਿਉਂਕਿ ਕੱਲ ਨੂੰ ਤਾਂ ਦੇਖੋ ਜੀ ਕੋਈ ਵੀ ਲੇਡੀਜ਼ ਕਿਤੇ ਕੰਮ ਨਹੀਂ ਕਰ ਸਕਦੀ। ਕੱਲ ਨੂੰ ਮੈਂ ਬਿਮਾਰ ਹੋ ਗਈ ਨਾ।
ਅੱਛਾ, ਹੁਣ ਪੁਲਿਸ ਕੀ ਕਹਿ ਰਹੀ ਹੈਗੀ ਹੈ?
ਪੁਲਿਸ ਇਹ ਕਹਿ ਰਹੀ, ਕਹਿੰਦੇ ਲੇਡੀਜ਼ ਨੂੰ ਲੱਭ ਕੇ ਲਿਆ, ਮੈਂ ਕਿੱਥੋਂ ਲੈ ਕੇ ਆਵਾਂ? ਕਹਿੰਦੇ ਉਦੋਂ ਤੱਕ ਅਸੀਂ ਕੁਝ ਨਹੀਂ ਕਹਿੰਦੇ ਕਰਦੇ, ਜਦੋਂ ਉਹਨੂੰ ਜਨਾਨੀ ਨੂੰ ਲੱਭ ਕੇ ਲਿਆ, ਮੈਂ ਉਹਨੂੰ ਸਰ ਕਿੱਥੋਂ ਲੈ ਕੇ ਆਵਾਂ ਉਹਨੂੰ?
ਬਿਲਕੁਲ ਜੀ ਬਿਲਕੁਲ, ਇਹ ਸੀ ਉਹ ਲੇਡੀਜ਼ ਜਿਨ੍ਹਾਂ ਨੂੰ ਪੁਲਿਸ ਨੇ ਪਹਿਲਾਂ ਗ੍ਰਿਫਤਾਰ ਕੀਤਾ ਤੇ ਜਿਹੜੇ ਕੁੱਟਮਾਰ ਵੀ ਉਹਨਾਂ ਨਾਲ ਕੀਤੀ ਗਈ। ਸਾਡੇ ਨਾਲ ਮਹੱਲਾ ਨਿਵਾਸੀ ਮੌਜੂਦ ਨੇ, ਕਰਦੇ ਉਹਨਾਂ ਨਾਲ ਗੱਲਬਾਤ ਇਸ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
दुर्गा।
ਕੀ ਕਹਿਣਾ ਚਾਹੋਗੇ, ਜਿਹੜੇ ਆ ਲੇਡੀਜ਼ ਤੁਹਾਡੇ ਮਹੱਲੇ 'ਚ ਰਹਿੰਦੇ ਹੈਗੇ ਆ, ਇਹਨਾਂ ਨਾਲ ਕੋਈ ਪੁਲਿਸ ਵੱਲੋਂ ਕੁੱਟਮਾਰ ਵੀ ਕੀਤੀ ਗਈ ਹੈ, ਇਲਜ਼ਾਮ ਲਾਏ ਗਏ ਆ ਚੋਰੀ ਦੇ, ਕੀ ਕਹਿਣਾ ਚਾਹੋਗੇ?
मैं यही कहूंगी, इनको इंसाफ मिलना चाहिए। अगर ये 15 लाख 20 लाख रुपया और 15 लाख का जेवर लाते तो वो वीडियो दिखाओ, वो प्रूफ दिखाओ जो उसने उठाई या चल लेके बाहर निकल रही है। ऐसे कोई प्रूफ नहीं है, खाली ये काम वाले को लेके जाते हुए वाले वीडियो है। अगर तुम्हें लेके गई है तो तुम्हें इंक्वायरी करनी थी कि तुम इनको जानते हो, इसलिए ये भी बोल दिया कि मैं इनको नहीं जानती आंटी, आपका जिम्मेवारी आप देख लो। और जाते जाते कितने लोग बोल देते दीदी मेरे को काम की जरूरत है, मुझे लगवा देना। मुझे लगता है कि चलो काम की जरूरत है तो अगले आदमी जो रखने से पहले उनको इंक्वायरी करना चाहिए था ना।
ਤੁਹਾਡੇ ਕਹਿਣ ਦਾ ਮੀਨਸ ਹੈਗਾ ਵੀ ਜਿਨ੍ਹਾਂ ਨੇ ਰੱਖਿਆ ਸੀਗਾ ਉਹ ਲੇਡੀਜ਼ ਨੂੰ, ਉਹਨਾਂ ਨੇ ਇਨਕੁਆਇਰੀ ਕਰਨੀ ਚਾਹੀਦੀ ਸੀ ਉਹਨਾਂ ਨੂੰ।
हाँ, आपका सभी आधार कार्ड लेते, आधार कार्ड लेते तब आप काम पे रखते, इसलिए लेके गए, आपको उस पे यकीन था तो आप उसको पकड़ो ना, उसको आप ढूंढो, ये कहाँ से ढूंढ के देगी आपको?
ਗਲਤੀ ਮਕਾਨ ਮਾਲਕ ਦੀ ਹੈ।
हाँ, कोठी वाले की गलती है। और सबसे पहली बात, अगर इसने चोरी किया तो तूने 2 घंटा काम क्यों करवाया? इसके पति को बुलवाती, इसके बाद तब अरेस्ट करवाती ना। आदमी पुलिस आए और उसके बाद सब कुछ करवा करके उसके बाद इसको जेंट्स पुलिस यहाँ लेके आए, लेडीज पुलिस नहीं लेके आए। लेडीज नहीं ना साथ थी, उसने लेकर आए, इसके आदमी को कोई खबर नहीं, ला करके सारे दुनिया घुमाए, फिर इसके
ਅੱਛਾ, ਤੁਹਾਡੇ ਨਾਲ ਕੁੱਟਮਾਰ ਕਿਹਨੇ ਕੀਤੀ ਸੀ?
ਪੁਲਿਸ ਵਾਲੇ ਨੇ ਵੀ ਕੀਤੀ ਹੈ ਤੇ ਲੇਡੀਜ਼ ਪੁਲਿਸ ਨੇ ਵੀ ਮੇਰੇ ਮਾਰੇ।
ਅੱਛਾ, ਜੈਂਟਸ ਨੇ ਵੀ ਕੀਤੀ?
ਜੈਂਟਸ ਨੇ ਵੀ ਕੀਤੀ ਹੈ, ਜੈਂਟਸ ਨੇ ਮੈਨੂੰ ਗੰਦੀਆਂ ਗਾਲਾਂ ਵੀ ਕੱਢੀਆਂ ਜੀ।
ਕੀ ਨਾਮ ਹੈ ਕੀ ਉਹਨਾਂ ਦਾ?
ਗੱਡੀ 'ਚ? ਉਹਨਾਂ ਦਾ ਨਾਮ ਨਹੀਂ ਮੈਨੂੰ ਪਤਾ ਜੀ। ਤੇ ਇੱਥੇ ਅੰਦਰ ਹੀ ਪੱਗ ਬੰਨ੍ਹਦੇ ਨੇ, ਉਹ ਪੱਗ ਬੰਨੀ ਹੋਈ ਆ ਉਹਨਾਂ ਦੀ। ਉਹਨਾਂ ਨੇ ਮੈਨੂੰ ਗੱਡੀ 'ਚ ਬਹੁਤ ਗੰਦੀਆਂ ਗਾਲਾਂ ਕੱਢੀਆਂ। ਉੱਥੇ ਵੀ ਇੱਕ ਸੀਗਾ ਜੀ ਜਿਹੜਾ ਵੱਡਾ ਥਾਣਾ, ਉੱਥੇ ਵੀ ਉਹਨੇ ਮੈਨੂੰ ਕਹਿੰਦਾ ਤੂੰ ਤਾਂ ਪਹਿਲਾਂ ਵੀ ਅੱਗੇ ਆਈ ਹੋਈ ਹੈ ਚੋਰੀ ਦੇ ਕੇਸ 'ਚ। ਮੈਂ ਕਿਹਾ ਕੌਣ ਕਹਿੰਦਾ, ਦਿਖਾ ਮੇਰੀ ਰਿਪੋਰਟ, ਕਿਹੜੇ ਥਾਣੇ ਦੇ ਕੇਸ 'ਚ ਆਈ ਹੋਈ ਹੈ ਮੈਂ।
ਹਾਂਜੀ ਆਂਟੀ ਜੀ, ਕੀ ਕਹਿਣਾ ਚਾਹੋਗੇ ਜਿਹੜੇ ਲੇਡੀਜ਼ ਤੇ ਇਲਜ਼ਾਮ ਲੱਗੇ ਆ ਚੋਰੀ ਦੇ?
ਵੈਸੇ ਬਹੁਤ ਜ਼ਿਆਦਾ ਗਲਤ ਕੀਤਾ ਲੋਕਾਂ ਨੇ। ਮੈਂ ਤਾਂ ਐਂ ਕਹੂੰਗੀ ਤੇ ਹੁਣ ਜਵਾਕ ਭੁੱਖੇ ਮਰਨਗੇ ਇਹਨਾਂ ਲੋਕਾਂ ਦੇ, ਇਹ ਕਮਾ ਕੇ ਖਾਣਾ ਹੈ, ਠੀਕ ਹੈ। ਮੈਂ ਤੇ ਕਹਿੰਦੀ ਬਹੁਤ ਜ਼ਿਆਦਾ ਗਲਤ ਕੀਤਾ ਉਹਨੇ, ਬਹੁਤ ਜ਼ਿਆਦਾ। ਇਹ ਪੁਲਿਸ ਦਾ ਵੀ ਵੇਰਵਾ ਮੈਂ ਤੁਹਾਨੂੰ ਦੱਸਦੀ ਹਾਂ, ਇਹ ਗਲਤ ਕੀਤਾ ਪੁਲਿਸ ਨੇ, ਕਿਉਂਕਿ ਲੇਡੀਜ਼ ਪੁਲਿਸ ਲਿਆਉਂਦੇ ਬਿਠਾਉਂਦੇ, ਜਦੋਂ ਤੱਕ ਇਹਦੀ ਕੋਈ ਗੱਲ ਹੀ ਨਹੀਂ ਹੋਈ, ਇਹਨਾਂ ਨੇ ਸਮਾਨ ਚੱਕਿਆ ਨਹੀਂ ਚੱਕਿਆ, ਬਿਨਾਂ ਅਥਾਰਟੀ ਦੇ ਚੱਕ ਕੇ ਇਹਨੂੰ ਲੈ ਗਏ ਨਾ ਕਿਸੇ ਘਰਦਿਆਂ ਨੂੰ ਕਿਸੇ ਨੂੰ ਪਤਾ। ਸਵੇਰ ਦੀ ਭੁੱਖੀ 10:30 ਵਜੇ ਲੇਡੀਜ਼ ਆਉਂਦੀ ਹੈ, ਲੋਕ ਕੀ ਸੋਚਣਗੇ ਇਹਦੇ ਬਾਰੇ? ਵੈਸੇ ਬਹੁਤ ਜ਼ਿਆਦਾ ਗਲਤ ਕੀਤਾ, ਬਹੁਤ ਜ਼ਿਆਦਾ।
ਆਂਟੀ ਜੀ, ਗੱਲ ਕਰੀਏ ਬਠਿੰਡਾ ਦੇ ਉੱਚ ਅਧਿਕਾਰੀਆਂ ਨੂੰ, ਜਿਹੜੇ ਪੁਲਿਸ ਦੇ ਉੱਚ ਅਧਿਕਾਰੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਆਪਾਂ ਤਾਂ ਇਹੀ ਕਹਿੰਦੇ ਆ। ਕਿਸੇ ਬਰਖਲਾਫ ਕੋਈ ਕੁਝ ਕੀਤਾ ਨਾ ਚਾਹੇ ਤਾਂ ਬਸ ਮੇਰੀ ਇਹੀ ਕਹਿਣਾ ਕਿ ਕੱਲ ਨੂੰ ਇਲਜ਼ਾਮ ਕਿਸੇ ਹੋਰ ਤੇ ਵੀ ਲਗਵਾ ਸਕਦੇ ਆ ਉਹ। ਹੁਣ ਤਾਂ ਇਹਦੇ ਤਾਂ ਉਹ ਬੁੜੀ ਨੂੰ ਫੜਨ, ਜਦ ਤੱਕ ਨਾ ਬੁੜੀ ਨੂੰ ਫੜੇ ਤਾਂ ਗੱਲ ਹੀ ਨਹੀਂ ਬਣਨੀ।
ਬੁੜੀ ਨੇ ਤਾਂ ਪੁਲਿਸ ਵਾਲੇ ਪਕੜ ਸਕਦੇ हैं जी। ਮੇਰੀ ਨੂੰਹ ਹੋਇਆ, ਮੇਰੀ ਨੂੰਹ ਹੈ, ਮੈਂ 20-25 ਸਾਲ ਕੰਮ ਕਰਿਆ ਮਨਾ। ਅਰਵਿੰਦਰ ਸਿੱਧੂ ਨਹੀਂ ਆਪਣਾ।
एमसी है अरविंदर सिद्धू, उसके मैंने 7-8 साल काम करे, उन्हें जाके पूछ लो कैसे हैं। और या भी जाया करती मेरे नाल, पूछो जाके उसको।
ਸਾਰਾ ਮਿਹਨਤ ਕਰਨ ਵਾਲੇ ਬੰਦੇ ਆ।
हैं?
उस कॉलोनी में ये पहले से काम करती है, 8-8, 9-9 साल हो गए, वो सारे लोग गवाही देने के लिए तैयार है। एक छिट्टी तक नहीं आज तक उस लड़की ने उठाया है।
ਇਹਨਾਂ ਕੋਠੀਆਂ ਵਾਲਿਆਂ ਨੂੰ ਤੁਸੀਂ ਕਹੋਗੇ ਨਾ ਕਿ ਅੱਜ ਸਾਨੂੰ ਅਗਰ ਮਰੀਜ਼ ਉਹਨੇ ਕਹਤਾ ਕਿ ਸਾਨੂੰ 200 ਰੁਪਏ ਦਾ, ਇਹ ਕੋਠੀਆਂ ਵਾਲੇ ਕੋਲ 100 ਰੁਪਇਆ ਨਹੀਂ ਨਿਕਲਦਾ। ਇਹਨਾਂ ਕੋਲ ਇੰਨਾ ਪੈਸਾ ਆਇਆ ਕਿੱਥੋਂ? ਦੋ ਨੰਬਰ ਦਾ ਧੰਦਾ ਕਰਦੀਆਂ ਇਹ ਮੇਰੇ।
ਸਾਡੇ ਕੋਲ ਇੱਕ ਕੰਪਲੇਂਟ ਆਈ ਸੀ ਗੌਰਵ ਗਰੇਜਾ ਵੱਲੋਂ ਵੀ ਮੇਰੇ ਘਰ ਜਿਹੜੀ ਹੈ ਕੰਮ ਕਰਦੀ ਹੈਗੀ, ਜਿਹਦੇ ਵੱਲੋਂ ਕੀ ਹੈ ਸਾਡੇ ਘਰ 'ਚ ਚੋਰੀ ਕੀਤੀ ਗਈ। ਉਸ ਲਈ ਸੰਬੰਧੀ ਅਸੀਂ ਵੈਰੀਫਾਈ ਕਰਨ ਲਈ ਜਿਹੜਾ ਪੁੱਛਗਿੱਛ ਕੀਤੀ ਗਈ ਹੈ। ਉਸ ਤੋਂ ਇਲਾਵਾ ਕੋਈ ਵੀ ਜਿਹੜੇ ਹੈ ਤੁਸੀਂ ਜਿਹੜੇ ਬਾਰੇ ਗੱਲਾਂ ਬਾਰੇ ਜਿਹੜੇ ਵੀ ਇਲਜ਼ਾਮ ਲਾਏ ਗਏ, ਉਹਨਾਂ ਬਾਰੇ ਜਿਹੜੀ ਹੈਗੀ ਹੈ ਕੋਈ ਗੱਲਬਾਤ ਨਹੀਂ ਸੀ। ਸਾਡੇ ਕੋਲ ਇੱਕ ਕੰਪਲੇਂਟ ਆਇਆ ਜੀ, ਕੰਪਲੇਂਟ ਕੋਈ ਕੰਪਲੇਨੈਂਟ ਵੱਲੋਂ ਆਈ ਹੈ ਤੇ ਸਾਨੂੰ ਉਹਦਾ ਵੈਰੀਫਾਈ ਕਰਨਾ ਸਾਡਾ ਜਿਹੜਾ ਫਰਜ਼ ਹੈਗਾ। ਉਹਦੇ ਤਹਿਤ ਹੀ ਇਹ ਜਿਹੜੀ ਹੈ ਕਾਨੂੰਨ ਅਨੁਸਾਰ ਹੀ ਅਸੀਂ ਜਿਹੜਾ ਕਾਨੂੰਨ ਵਿੱਚ ਰਹਿ ਕੇ ਕਾਰਵਾਈ ਕਰਾਂਗੇ।
ਨਹੀਂ, ਜਿਵੇਂ ਉਹ ਇਲਜ਼ਾਮ ਲਾ ਰਹੀ ਹੈ ਵੀ ਮੈਨੂੰ ਇੱਕ ਅਧਿਕਾਰੀ ਵੱਲੋਂ ਮੈਨੂੰ ਕੁੱਟਮਾਰ ਕੀਤੀ ਗਈ ਹੈ।
ਇਹ 'ਚ ਜਿਹੜੇ ਹੈਗੇ ਸਾਡੇ ਵੱਲੋਂ ਕੋਈ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਏਗੀ। ਸਾਡੇ ਵੱਲੋਂ ਜੋ ਕਾਨੂੰਨ ਐਸ ਪਰ ਲਾਅ ਹੈ, ਅਸੀਂ ਉਹੀ ਕਾਰਵਾਈ ਕਰ ਰਹੇ ਹਾਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ।
ਇਹ ਸੀ ਉਹ ਲੇਡੀਜ਼ ਜਿਨ੍ਹਾਂ ਨੇ ਥਾਣਾ ਸਿਵਲ ਲਾਈਨ ਦੇ ਮੁਲਾਜ਼ਮ ਤੇ ਜਿਹੜੇ ਕੁੱਟਮਾਰ ਦੇ ਇਲਜ਼ਾਮ ਲਾਏ ਅਤੇ ਥਾਣਾ ਸਿਵਲ ਲਾਈਨ ਦੇ ਐਸਐਚਓ ਨਾਲ ਜਦੋਂ ਇਸ ਬਾਰੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਮੁਲਾਜ਼ਮ ਵੱਲੋਂ ਜਿਹੜੀ ਇਸ ਲੇਡੀਜ਼ ਨਾਲ ਕੋਈ ਕੁੱਟਮਾਰ ਨਹੀਂ ਕੀਤੀ ਗਈ ਅਤੇ ਲੇਡੀਜ਼ ਨੇ ਬਠਿੰਡਾ ਦੇ ਉੱਚ ਅਧਿਕਾਰੀਆਂ ਨੂੰ ਅਪੀਲ ਕੀਤੀ ਕਿ ਮੈਨੂੰ ਜਿਹੜਾ ਇਨਸਾਫ ਜਿਹੜਾ ਦਿਵਾਇਆ ਜਾਵੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, DainikSavera TV, Bathinda.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।